ਸ਼ੈਲੀ।
ਹੈਲੋ ਧੀਏ, ਮੈਂ ਤੈਨੂੰ ਹੀ ਯਾਦ ਕਰਦੀ ਸੀ।
ਮੰਮੀ, ਆਹ ਸਾਹ ਜਿਹਾ ਕਿਵੇਂ ਚੜਾਇਆ ਤੁਸੀਂ?
ਕੁਛ ਨਹੀਂ ਪੁੱਤ, ਆ ਝਾੜੂ ਜਿਹਾ ਕੱਢ ਕੇ ਹਟੀ ਆ।
ਕੀ ਗੱਲ ਮੰਮੀ, ਦੋ ਦੋ ਨੂੰਹਾਂ ਹੋਣ ਦੇ ਬਾਵਜੂਦ ਵੀ ਤੁਸੀਂ ਕੰਮ ਕਿਉਂ ਕਰਦੇ ਹੋ?
ਪੁੱਤ, ਕੰਮ ਤਾਂ ਨਾ ਬੰਦੇ ਦੇ ਭਾਗ ਨੇ, ਜਦ ਤੱਕ ਮੇਰੇ 'ਚ ਹਿੰਮਤ ਆ ਉਨੀ ਦੇਰ ਤਾਂ ਮੈਂ ਕੰਮ ਕਰੂੰਗੀ।
ਸਾਫ਼-ਸਾਫ਼ ਦੱਸੋ ਮੰਮੀ ਵੀ ਦੋਨੇ ਭਾਬੀਆਂ ਕੰਮ ਨਹੀਂ ਕਰਦੀਆਂ ਤੇ ਘਰ ਦਾ ਸਾਰਾ ਕੰਮ ਤੁਹਾਡੇ ਤੋਂ ਕਰਵਾਉਂਦੀਆਂ ਨੇ।
ਨਹੀਂ ਧੀਏ, ਇਹੋ ਜਿਹੀ ਕੋਈ ਗੱਲ ਨਹੀਂ।
ਹੋਰ ਕਿਹੋ ਜਿਹੀ ਗੱਲ ਆ ਮੰਮੀ, ਜਿਹੜੀ ਉਮਰ 'ਚ ਤੁਹਾਨੂੰ ਆਰਾਮ ਕਰਨਾ ਚਾਹੀਦਾ ਉਸ ਉਮਰ 'ਚ ਤੁਸੀਂ ਕੰਮ ਲੱਗੇ ਹੋਏ ਹੋ। ਦੋਵੇਂ ਭਾਬੀਆਂ ਨੂੰ ਇਹ ਚਾਹੀਦਾ ਵੀ ਤੁਹਾਨੂੰ ਬੈੱਡ ਤੇ ਬੈਠਿਆਂ ਨੂੰ ਰੋਟੀ ਪਾਣੀ ਪੁੱਛਣ, ਪਰ ਰੋਟੀ ਪਾਣੀ ਪੁੱਛਣਾ ਤਾਂ ਦੂਰ ਰਿਹਾ, ਉਹ ਤਾਂ ਤੁਹਾਡੇ ਤੋਂ ਆਪ ਕੰਮ ਕਰਾਉਂਦੀਆਂ ਨੇ।
ਕਿਉਂ ਧੀਏ, ਤੂੰ ਕਿਉਂ ਮੇਰੀ ਟੈਨਸ਼ਨ ਲੈਨੀ ਆ? ਉਹ ਬੈੱਡ ਤੇ ਬੈਠ ਕੇ ਤਾਂ ਹੱਡ ਗੋਡੇ ਹੀ ਜਾਮ ਹੁੰਦੇ ਨੇ। ਉਹ ਮੈਂ ਨਹੀਂ ਚਾਹੁੰਦੀ ਵੀ ਮੇਰੇ ਹੱਡ ਗੋਡੇ ਜਾਮ ਹੋਣ।
ਰਹਿਣ ਦਿਆ ਕਰੋ ਮੰਮੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਬਚਪਨ ਤੋਂ ਦੇਖਦੀ ਆ ਰਹੀ ਹਾਂ। ਪਹਿਲਾਂ ਤੁਸੀਂ ਮੇਰੀ ਦਾਦੀ ਜਾਣੀ ਕਿ ਆਪਣੀ ਸੱਸ ਦੇ ਅੱਗੇ ਸਾਰਾ ਕੰਮ ਕਰਦੇ ਸੀ, ਕੁਛ ਨਹੀਂ ਸੀ ਬੋਲਦੇ, ਚੁੱਪ ਕਰਕੇ ਸਾਰਾ ਦਿਨ ਕੰਮ ਲੱਗੇ ਰਹਿੰਦੇ ਸੀ। ਤੇ ਹੁਣ ਤੁਸੀਂ ਆਪਣੀ ਨੂੰਹਾਂ ਅੱਗੇ ਵੀ ਕੁਛ ਨਹੀਂ ਬੋਲਦੇ, ਸਗੋਂ ਉਹਨਾਂ ਦੇ ਵੀ ਸਾਰੇ ਕੰਮ ਆਪੇ ਕਰਦੇ ਰਹਿੰਦੇ ਹੋ। ਚਾਹੇ ਉਹ ਕਮਾਉਂਦੀਆਂ ਹੀ ਨੇ, ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਉਹਨਾਂ ਤੋਂ ਦਬ ਕੇ ਰਹੋ।
ਅੱਛਾ, ਧੀ ਨੂੰ ਸ਼ਿਕਾਇਤਾਂ ਲੱਗ ਰਹੀਆਂ ਨੇ, ਮੈਂ ਕਰਾਉਣੀ ਆ ਤੁਹਾਡੀ ਤਾਂ ਗੱਲ।
ਉਹ ਮੈਡਮ ਜੀ, ਆ ਜ਼ੁਲਫਾਂ ਸਵਾਰਨੀਆਂ ਬੰਦ ਕਰੋ, ਬਾਹਰ ਮਾਤਾ ਜੀ ਆਪਣੀ ਧੀ ਨੂੰ ਆਪਣੀਆਂ ਸ਼ਿਕਾਇਤਾਂ ਲਾ ਰਹੇ ਨੇ।
ਕੀ ਕਿਹਾ?
ਹਾਂਜੀ, ਸ਼ਿਕਾਇਤਾਂ ਲੱਗ ਰਹੀਆਂ ਨੇ ਆਪਣੀਆਂ।
ਧੀਏ, ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ? ਸ਼ੈਲੀ, ਤੂੰ ਮੇਰਾ ਫੋਨ ਕਿਉਂ ਕੱਟਿਆ?
ਕਿਉਂ ਕੱਟਿਆ ਮੈਂ ਫੋਨ? ਕਿਉਂਕਿ ਮੰਮੀ ਜੀ, ਤੁਸੀਂ ਇਹ ਕੰਮ ਦੇ ਟਾਈਮ ਨਾ ਆ ਫੋਨ ਤੇ ਗੱਲਾਂ ਕਰ ਰਹੇ ਹੋ।
ਧੀਏ, ਫੇਰ ਕੀ ਹੋ ਗਿਆ ਜੇ ਮੈਂ 2 ਮਿੰਟ ਨਾ ਫੋਨ ਤੇ ਗੱਲ ਕਰ ਲਈ?
ਮੰਮੀ ਜੀ, ਸਾਨੂੰ ਤੁਹਾਡੇ ਤੋਂ ਤਾਂ ਕੋਈ ਪ੍ਰੋਬਲਮ ਨਹੀਂ, ਪਰ ਜਿਹੜਾ ਤੁਸੀਂ ਫੋਨ ਲਾ ਕੇ ਆਪਦੀ ਧੀ ਕੋਲੇ ਸਾਡੀਆਂ ਚੁਗਲੀਆਂ ਕਰਦੇ ਹੋ ਨਾ, ਇਹ ਸਾਤੋਂ ਬਰਦਾਸ਼ਤ ਨਹੀਂ ਹੁੰਦੀਆਂ।
ਨਹੀਂ ਅਨੂ, ਤੈਨੂੰ ਨਾ ਇਹ ਕੋਈ ਗਲਤਫਹਿਮੀ ਹੋਈ ਹੈ। ਮੈਂ ਤੁਹਾਡੀ ਭਲਾ ਕਿਉਂ ਚੁਗਲੀ ਕਰੂੰਗੀ?
ਮੰਮੀ ਜੀ, ਸਾਨੂੰ ਕੋਈ ਗਲਤਫਹਿਮੀ ਨਹੀਂ ਹੈਗੀ। ਸਾਨੂੰ ਪਤਾ ਤੁਸੀਂ ਕਿਹਦੇ ਨਾਲ ਕੀ ਗੱਲਾਂ ਕਰਦੇ ਹੋ। ਦਰਅਸਲ ਨਾ ਤਾਂ ਤੁਸੀਂ ਘੱਟ ਹੋ ਤੇ ਨਾ ਤੁਹਾਡੀ ਉਹ ਧੀ।
ਐਵੇਂ ਹੀ ਤੁਸੀਂ ਦੋਨੇ ਜਣੀਆਂ ਕਿਉਂ ਗੱਲ ਨੂੰ ਵਧਾਉਣ ਲੱਗੀਆਂ? ਉਹ ਮੇਰੀ ਧੀ ਨੇ ਕਿਹੜਾ ਤੁਹਾਨੂੰ ਕੁਝ ਕਿਹਾ?
ਮੰਮੀ ਜੀ, ਉਹਦੇ 'ਚ ਇੰਨੀ ਹਿੰਮਤ ਕਿੱਥੇ ਵੀ ਉਹ ਸਾਨੂੰ ਕੁਝ ਕਹਿ ਦੇਵੇ। ਵੈਸੇ ਵੀ ਉਹਦਾ ਇਸ ਘਰ ਤੇ ਕੋਈ ਹੱਕ ਹੈ ਹੀ ਨਹੀਂ।
ਅਨੂ, ਤੂੰ ਨਾ ਕਿਸੇ ਗਲਤਫਹਿਮੀ 'ਚ ਨਾ ਰਹੀਂ। ਜਦ ਤੱਕ ਉਹਦੇ ਮਾਪੇ ਜਿਉਂਦੇ ਨੇ ਨਾ, ਉਹਦਾ ਹੱਕ ਇਸ ਘਰ ਤੇ ਹੈਗਾ ਤੇ ਇਸ ਘਰ ਦੇ ਦਰਵਾਜ਼ੇ ਨਾ ਉਹਦੇ ਲਈ ਹਮੇਸ਼ਾ ਖੁੱਲੇ ਨੇ।
ਇਸ ਘਰ ਦੇ ਦਰਵਾਜ਼ੇ ਉਹਦੇ ਲਈ ਖੁੱਲੇ ਨੇ। ਮੰਮੀ ਜੀ, ਲੱਗਦਾ ਤੁਸੀਂ ਤਾਂ ਗੁੱਸਾ ਹੀ ਕਰ ਗਏ, ਦਿਲ ਤੇ ਲੈ ਗਏ ਗੱਲ ਨੂੰ। ਅਨੂ, ਤੂੰ ਵੀ ਨਾ ਦੇਖ ਕੇ ਨਹੀਂ ਬੋਲਦੀ। ਦੇਖਿਆ, ਮੰਮੀ ਜੀ ਦਾ ਤਾਂ ਦਿਲ ਹੀ ਟੁੱਟ ਗਿਆ। ਦੇਖੀ ਉਹਨੂੰ, ਕਿਤੇ ਹੁਣ ਮੰਮੀ ਜੀ ਆਪਣੀ ਸ਼ਿਕਾਇਤ ਆਪਦੇ ਮੁੰਡਿਆਂ ਨੂੰ ਨਾ ਲਾ ਦੇਣ, ਫਿਰ ਆਪਣਾ ਦਿਲ ਟੁੱਟ ਜੂ।
ਦੇਖ ਤਾਂ ਸਹੀ ਕਿਵੇਂ ਦੋਵੇਂ ਜਾਣੀਆਂ ਮੇਰਾ ਮਜ਼ਾਕ ਉਡਾਉਂਦੀਆਂ ਨੇ। ਉਹ ਤੁਹਾਡੇ ਵੀ ਦੋਹਾਂ ਦੇ ਧੀਆਂ ਪੁੱਤ ਨੇ, ਜਦੋਂ ਉਹ ਤੁਹਾਡਾ ਮਜ਼ਾਕ ਉਡਾਉਣਗੇ ਨਾ, ਫੇਰ ਤੁਹਾਨੂੰ ਦੋਹਾਂ ਨੂੰ ਪਤਾ ਲੱਗੂ।
ਮੰਮੀ ਜੀ, ਸੋਚ ਸਮਝ ਕੇ ਬੋਲੋ।
ਨਾ ਧੀਏ, ਹੁਣ ਗੁੱਸੇ ਕਿਉਂ ਹੁੰਨੀ ਹੋ? ਉਹ ਤੁਹਾਡੀ ਗੱਲ ਦਾ ਹੀ ਮੈਂ ਤਾਂ ਜਵਾਬ ਦਿੱਤਾ।
ਮੰਮੀ ਜੀ।
ਉਹ ਸ਼ਾਂਤ ਭੈਣੇ, ਸ਼ਾਂਤ। ਮੰਮੀ ਜੀ, ਜਾ ਕੇ ਰਸੋਈ 'ਚ ਰੋਟੀ ਪਾਣੀ ਨੇੜੇ ਲੱਗੋ, ਤੁਹਾਡੇ ਪੁੱਤ ਆਉਂਦੇ ਹੀ ਹੋਣਗੇ।
ਅਨੂ, ਤੂੰ ਮੈਨੂੰ ਰੋਕ ਲਿਆ, ਨਹੀਂ ਅੱਜ ਮੰਮੀ ਨੂੰ ਮੈਂ ਸੁਣਾਉਣੀ ਆ ਬਹੁਤ ਸੀ।
ਸ਼ੈਲੀ, ਠੰਡੇ ਦਿਮਾਗ ਤੋਂ ਕੰਮ ਲੈ, ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਤਾਂ ਆਪਣੀ ਖੈਰ ਨਹੀਂ।
ਸਾਰਾ ਮੂਡ ਖਰਾਬ ਕਰਕੇ ਧਰਤਾ।
ਸੱਚੀ ਸਵਾਦ ਆ ਗਿਆ। ਕਾਸ਼ ਇਹ ਨਜ਼ਾਰਾ ਮੈਨੂੰ ਰੋਜ਼ ਦੇਖਣ ਨੂੰ ਮਿਲ ਜਿਆ ਕਰੇ।
ਉਹ ਕੀ ਹੋ ਗਿਆ? ਕੱਲੀ ਉਹ ਹੱਸੀ ਜਾਨੀ ਆ, ਮੈਨੂੰ ਵੀ ਦੱਸ ਦੇ।
ਕੁਛ ਨਹੀਂ ਜੀ, ਦੇਖੋ, ਜਾਂ ਤਾਂ ਕੋਈ ਆਪਣੇ ਐਂਟਰਟੇਨਮੈਂਟ ਲਈ ਟੀਵੀ ਦੇਖਦਾ ਤੇ ਜਾਂ ਫੋਨ। ਮੈਨੂੰ ਇਹਨਾਂ ਦੋਨਾਂ ਚੋਂ ਕਿਸੇ ਦੀ ਲੋੜ ਨਹੀਂ ਪੈਂਦੀ। ਉਹ ਮੇਰਾ ਐਂਟਰਟੇਨਮੈਂਟ ਤਾਂ ਸੱਸ ਨੂੰਹਾਂ ਦੀ ਲੜਾਈ ਦੇਖ ਕੇ ਹੀ ਹੋ ਜਾਂਦਾ।
ਓਏ ਅੱਜ ਕੀ ਹੋ ਗਿਆ?
ਜੀ ਉਹੀ ਜੋ ਮੈਂ ਚਾਹੁੰਦੀ ਸੀ। ਉਹ ਮੈਂ ਸ਼ੈਲੀ ਨੂੰ ਮਾੜੀ ਜੀ ਤੀਲੀ ਲਾਈ ਤੇ ਉਧਰੋਂ ਜਿਹੜੇ ਸ਼ੈਲੀ ਨੇ ਭਾਂਬੜ ਮਚਾਏ, ਪੁੱਛੋ ਹੀ ਨਾ।
ਉਹ ਤੈਨੂੰ ਕਿੰਨੀ ਵਾਰ ਕਿਹਾ, ਇਹੋ ਜਿਹੇ ਕੰਮ ਨਾ ਕਰਿਆ ਕਰ, ਨਾ ਕਰਿਆ ਕਰ। ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਲੜਾਈ ਦੀ ਜੜ ਤੂੰ ਹੀ ਐ, ਛਿੱਤਰ ਬਹੁਤ ਖਾਏਂਗੀ।
ਛਿੱਤਰ? ਉਹ ਵੀ ਮੈਂ? ਜੀ ਮੈਨੂੰ ਲੱਗਦਾ ਤੁਸੀਂ ਭੁੱਲ ਗਏ ਵੀ ਮੈਂ ਟੀਚਰ ਆ ਤੇ ਟੀਚਰ ਛਿੱਤਰ ਖਾਂਦੀ ਨਹੀਂ, ਲਾਉਂਦੀ ਆ।
ਸੌਰੀ ਟੀਚਰ ਜੀ, ਆਹ ਲਓ ਤੁਹਾਡਾ ਗਿਫਟ।
ਗਿਫਟ? ਕਾਹਦੀ ਖੁਸ਼ੀ 'ਚ?
ਉਹ ਗਿਫਟ ਦੇਣ ਲਈ ਵੀ ਕੋਈ ਕਾਰਨ ਚਾਹੀਦਾ। ਮੇਰਾ ਦਿਲ ਕੀਤਾ, ਮੈਂ ਲੈ ਆਇਆ।
ਚੱਜ ਦਾ ਵੀ ਲੈ ਕੇ ਆਏ ਹੋ।
ਉਹ ਪਹਿਲਾਂ ਤੂੰ ਖੋਲ ਕੇ ਤਾਂ ਦੇਖ, ਤੈਨੂੰ ਮੇਰੀ ਪਸੰਦ ਪਸੰਦ ਆਊ। ਕੀ ਗੱਲ, ਪਸੰਦ ਨਹੀਂ ਆਇਆ?
ਪਸੰਦ? ਆ ਕੀ ਲੈ ਕੇ ਆਏ ਹੋ? ਤੁਹਾਨੂੰ ਕੀ ਲੱਗਦਾ ਮੈਂ ਇਹੋ ਜਿਹੇ ਸੂਟ ਪਾਉਂਗੀ?
ਮੈਂ ਤਾਂ ਅੱਜ ਤੱਕ ਇੰਨਾ ਘਟੀਆ ਕੱਪੜਾ ਕਦੇ ਪਾਇਆ ਹੀ ਨਹੀਂ, ਵਧੀਆ ਤੋਂ ਵਧੀਆ ਸੂਟ ਪਾਉਣੀ ਆ ਮੈਂ।
ਯਾਰ ਇੰਨਾ ਵੀ ਮਾੜਾ ਨਹੀਂ, ਰੰਗ ਤਾਂ ਦੇਖ ਤੇਰੇ ਤੇ ਕਿੰਨਾ ਸੋਹਣਾ ਲੱਗੂਗਾ।
ਇਹ ਤਾਂ ਹੁਣ ਤੁਸੀਂ ਜਾਣ ਕੇ ਕਹਿ ਰਹੇ ਹੋ, ਨਾ ਇਹਦਾ ਰੰਗ ਆ ਨਾ ਇਹਦੀ ਵਜ੍ਹਾ। ਤੁਹਾਨੂੰ ਹੀ ਲੱਗਦਾ ਹੋਊ ਇਹ ਸੋਹਣਾ, ਮੈਂ ਤਾਂ ਕੋਈ ਨਹੀਂ ਪਾਉਂਦੀ ਇੰਨਾ ਹਲਕਾ ਕੱਪੜਾ। ਇਹੋ ਜਿਹਾ ਕੱਪੜਾ ਤਾਂ ਅਸੀਂ ਲਾਗੀਆਂ ਨੂੰ ਵੀ ਨਹੀਂ ਦਿੰਦੇ।
ਅਨੂ ਚੱਲ ਸੂਟ ਪਸੰਦ ਨਹੀਂ ਤੀ ਉਹ ਤਾਂ ਗੱਲ ਠੀਕ ਆ, ਪਰ ਸਿੱਟਣ ਦੀ ਕੀ ਲੋੜ ਤੀ?
ਮੈਨੂੰ ਨਾ ਐ ਬੋਲਣ ਦੀ ਲੋੜ ਨਹੀਂ, ਤੁਸੀਂ ਮੈਨੂੰ ਗਿਫਟ ਦੇਣਾ ਸੀ ਦੇਤਾ, ਗੱਲ ਖਤਮ। ਚਾਹੇ ਮੈਂ ਉਸ ਗਿਫਟ ਨੂੰ ਰੱਖਾਂ ਚਾਹੇ ਸਿੱਟਾਂ, ਮੇਰੀ ਮਰਜ਼ੀ।
ਵਾਹ ਨੀ ਤੇਰੇ, ਇੱਕ ਦਿਨ ਤੇਰੀਆਂ ਇਹ ਮਰਜ਼ੀਆਂ ਨੇ ਨਾ ਆਪਣਾ ਘਰ ਖਰਾਬ ਕਰ ਲੈਣਾ। ਤੈਨੂੰ ਸੂਟ ਨਹੀਂ ਪਸੰਦ ਆਇਆ, ਚੱਲ ਨਾ ਸਹੀ, ਤੈਨੂੰ ਇਹਦੇ ਵਿੱਚ ਮੇਰਾ ਲੁਕਿਆ ਹੋਇਆ ਪਿਆਰ ਨਹੀਂ ਦਿਖਿਆ?
ਲੁਕਿਆ ਹੋਇਆ ਪਿਆਰ, ਇਹ ਮਿੱਠੀਆਂ ਮਿੱਠੀਆਂ ਗੱਲਾਂ ਨਾ ਕਿਸੇ ਹੋਰ ਨਾਲ ਕਰਿਓ। ਨਾਲੇ ਜਿਹੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਨਾਲ ਮੈਨੂੰ ਚਾਰਨ ਨੂੰ ਫਿਰਦੇ ਹੋ ਨਾ, ਮੈਂ ਨਹੀਂ ਚਰਦੀ।
ਅਨੂ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਆ, ਜੋ ਕਿ ਤੂੰ ਹਰ ਵਾਰੀ ਪਾਰ ਕਰ ਜਾਂਦੀ ਆ।
ਅੱਛਾ, ਤੁਹਾਡੇ ਤੋਂ ਮੇਰੀ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਮੇਰੇ ਤੋਂ ਵੀ ਤੁਹਾਡੀ ਉਹ ਗੱਲ ਬਰਦਾਸ਼ਤ ਨਹੀਂ ਹੋਈ।
ਮੈਂ ਕੀ ਕਹਤਾ?
ਬੜੀ ਛੇਤੀ ਭੁੱਲ ਗਏ, ਹੁਣੇ ਤਾਂ ਕਹਿੰਦੇ ਸੀ ਛਿੱਤਰ ਖਾਏਂਗੀ।
ਉਹ ਤੈਨੂੰ ਕਿੰਨੀ ਵਾਰ ਕਿਹਾ ਇਹੋ ਜਿਹੇ ਕੰਮ ਨਾ ਕਰਿਆ ਕਰ, ਨਾ ਕਰਿਆ ਕਰ। ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਲੜਾਈ ਦੀ ਜੜ ਤੂੰ ਹੀ ਆ, ਛਿੱਤਰ ਬਹੁਤ ਖਾਏਂਗੀ।
ਤੁਸੀਂ ਆਪਣੇ ਘਰ ਵਾਲੀ ਨੂੰ ਇਹ ਗੱਲ ਕਿਵੇਂ ਕਹਿ ਸਕਦੇ ਹੋ? ਇਹ ਸਭ ਨਾ ਉਸੇ ਛਿੱਤਰ ਦਾ ਜਵਾਬ ਆ।
ਅਨੂ ਇੰਨੀ ਖਾਰ, ਇੰਨੀ ਖਾਰ ਰੱਖਦੀ ਐ ਤੂੰ?
ਹਾਂ, ਐਨੀ ਉਹ ਖਾਰ ਰੱਖਦੀ ਆ ਮੈਂ ਤਾਂ। ਨਾਲੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਤੁਸੀਂ ਇੱਕ ਲਫ਼ਜ਼ ਹੀ ਕੱਢਿਆ ਸੀ ਮੂੰਹ ਚੋਂ ਤੇ ਤੁਹਾਡਾ ਜੀ ਮੈਨੂੰ ਐਸੀ ਵੈਸੀ ਨਾ ਸਮਝਿਓ, ਮੈਂ ਤਾਂ ਵੱਡੇ ਵੱਡੇ ਪੜਨੇ ਪਾ ਦਿੰਨੀ ਆ, ਕੋਈ ਖੰਘ ਕੇ ਤਾਂ ਦੇਖੇ ਮੇਰੇ ਮੂਹਰੇ। ਵੈਸੇ ਸੂਟ ਐਨਾ ਵੀ ਮਾੜਾ ਨਹੀਂ, ਪਰ ਇਹਨਾਂ ਨੂੰ ਸਬਕ ਸਿਖਾਉਣ ਲਈ ਇੰਨਾ ਕੁ ਡਰਾਮਾ ਤਾਂ ਕਰਨਾ ਹੀ ਪੈਣਾ ਸੀ।
ਆ ਲਓ ਜੀ ਰੋਟੀ।
ਉਹ ਸਬਜ਼ੀ ਤਾਂ ਹੋਰ ਪਾ ਲਿਆਉਂਦੀ।
ਮੈਂ ਤਾਂ ਨਾ ਜਾਣ ਕੇ ਪਾ ਕੇ ਲਿਆਈ ਆਂ ਇੰਨੀ ਕੁ, ਫਿਰ ਤੁਸੀਂ ਪਿੱਛੋਂ ਜੂਠੀ ਹੀ ਛੱਡਦੇ ਹੋ।
ਮੈਂ ਕਦੋਂ ਛੱਡਦਾ ਜੂਠੀ ਸਬਜ਼ੀ? ਸਾਰੀ ਤਾਂ ਮੈਂ ਖਾ ਲੈਣਾ।
ਫਿਰ ਇਹਨੂੰ ਵੀ ਖਾ ਲਓ, ਬੋਲੀ ਕਿਉਂ ਜਾਂਦੇ ਹੋ?
ਖਾ ਲੈਣਾ। ਤੂੰ ਨਹੀਂ ਖਾਣੀ ਸਬਜ਼ੀ ਤੇ ਰੋਟੀ?
ਜੀ ਮੈਨੂੰ ਭੁੱਖ ਨਹੀਂ ਹੈਗੀ, ਤੁਸੀਂ ਖਾ ਲਓ। ਹੁਣ ਕੀ ਦੱਸਾਂ, ਤੁਹਾਡੀ ਨੂੰਹ ਨੇ ਨਾ ਤਾਂ ਡੱਬੇ 'ਚ ਰੋਟੀ ਛੱਡੀ ਆ ਤੇ ਨਾ ਹੀ ਸਬਜ਼ੀ। ਇਹ ਕੀ ਕਰ ਰਹੇ ਹੋ ਤੁਸੀਂ? ਤੁਸੀਂ ਖਾ ਲਓ ਨਾ ਰੋਟੀ।
ਤੈਨੂੰ ਪਤਾ ਨਾ, ਤੇਰੇ ਤੋਂ ਬਿਨਾਂ ਮੈਂ ਰੋਟੀ ਨਹੀਂ ਖਾਂਦਾ। ਜਿਹੜਾ ਤੂੰ ਆ ਝੂਠ ਬੋਲਦੀ ਆ, ਮੈਂ ਸਾਫ਼ ਪੜ੍ਹ ਲੈਣਾ। ਕਿਉਂ ਰੋਈ ਜਾਂਦੀ ਆ? ਤੇਰੀਆਂ ਨੂੰਹਾਂ ਨੇ ਅੱਜ ਤੈਨੂੰ ਫੇਰ ਕੁਛ ਕਹਿਤਾ?
ਛੱਡੋ ਜੀ, ਇਹ ਛੋਟੀਆਂ-ਮੋਟੀਆਂ ਗੱਲਾਂ ਤਾਂ ਨਾ ਘਰ 'ਚ ਹੁੰਦੀਆਂ ਹੀ ਰਹਿੰਦੀਆਂ ਨੇ। ਐਵੇਂ ਗੱਲਾਂ ਦਾ ਵਾਧਾ ਵਧਾ ਕੇ ਘਰ ਥੋੜਾ ਖਰਾਬ ਕਰਨਾ।
ਗੱਲ ਤਾਂ ਤੇਰੀ ਸਹੀ ਆ। ਇਹੀ ਗੱਲਾਂ ਤੇਰੀਆਂ ਨੂੰਹਾਂ ਸਿੱਖ ਜਾਣ, ਘਰ ਨੂੰ ਕਿਵੇਂ ਜੋੜ ਕੇ ਰੱਖੀਦਾ।
ਕੋਈ ਨਾ ਜੀ, ਟਾਈਮ ਪੈ ਲੈਣ ਦੋ, ਆਪੇ ਸਭ ਕੁਝ ਸਿੱਖ ਜਾਣਗੀਆਂ।
ਲੈ ਫਿਰ ਖਾ ਰੋਟੀ। ਜੇ ਉਹਨਾਂ ਨੇ ਤੇਰੇ ਲਈ ਰੋਟੀ ਨਹੀਂ ਛੱਡੀ, ਤਾਂ ਫਿਰ ਆਪਾਂ ਦੋਹੇ ਜਾਣੇ ਇਹ ਅੱਧੀ ਅੱਧੀ ਖਾ ਲੈਂਦੇ ਆ।
ਸ਼ੈਲੀ, ਕੈੜੀ ਦੀ ਚਾਹ ਬਣਾ ਕੇ ਲਿਆ ਦੇ, ਸਿਰ ਬਹੁਤ ਦੁਖੀ ਜਾਂਦਾ। ਉਹ ਸੁਣਿਆ ਨਹੀਂ ਤੈਨੂੰ? ਉਹ ਮੈਂ ਤੈਨੂੰ ਚਾਹ ਬਣਾਉਣ ਲਈ ਕਿਹਾ ਹੈ।
ਬਣਾ ਦਿੰਨੀ ਆ ਚਾਹ। ਇੱਥੇ ਤਾਂ ਸਭ ਨੂੰ ਆਪਣੀ ਪਈ ਆ, ਮੇਰੀ ਤਾਂ ਕਿਸੇ ਨੂੰ ਕੋਈ ਪਰਵਾਹ ਹੀ ਨਹੀਂ।
ਉਹ ਕੀ ਕਹੀ ਜਾਂਦੀ ਹੈ ਤੂੰ? ਕਿਹਨੂੰ ਨਹੀਂ ਤੇਰੀ ਪਰਵਾਹ?
ਤੁਹਾਡੀ ਮਾਂ ਨੂੰ।
ਕੀ ਕਿਹਾ?
ਹੋ ਗਏ ਨਾ ਹੈਰਾਨ? ਅੱਜ ਮੰਮੀ ਜੀ ਨੇ ਨਾ ਮੈਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਨੇ।
ਉਹ ਮੇਰੀ ਮਾਂ ਨੇ ਸੁਣਾਈਆਂ ਨੇ? ਓਏ ਨਹੀਂ ਨਹੀਂ, ਮੇਰੀ ਮਾਂ ਤਾਂ ਗਊ ਐ, ਉਹ ਨਹੀਂ ਕਿਸੇ ਨੂੰ ਕੁਝ ਕਹਿ ਸਕਦੀ। ਐਵੇਂ ਕਿਉਂ ਤੂੰ ਮੇਰੀ ਮਾਂ ਨੂੰ ਮਾੜਾ ਕਹਿੰਦੀ ਰਹਿਣੀ ਐ? ਮੈਂ ਤਾਂ ਅੱਜ ਤੱਕ ਆਪਦੀ ਮਾਂ ਨੂੰ ਕਦੇ ਉੱਚੀ ਬੋਲਦੇ ਨਹੀਂ ਦੇਖਿਆ, ਤੂੰ ਕਹਿੰਦੀ ਐ ਉਹ ਤੈਨੂੰ ਮਾੜਾ ਚੰਗਾ ਬੋਲਦੇ ਨੇ।
ਇੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ, ਤੁਹਾਨੂੰ ਹਜੇ ਤੱਕ ਨਹੀਂ ਪਤਾ ਚੱਲਿਆ ਵੀ ਮੈਂ ਕਿਹੋ ਜਿਹੀ ਆ। ਮੇਰੇ ਨਾਲੋਂ ਵੱਧ ਹਜੇ ਵੀ ਤੁਸੀਂ ਆਪਣੀ ਮਾਂ ਤੇ ਯਕੀਨ ਰੱਖਦੇ ਹੋ।
ਆਪਣੇ ਭਰਾ ਤੋਂ ਹੀ ਕੁਝ ਸਿੱਖ ਲਓ। ਅਨੂ ਦੀ ਕੱਲੀ ਕੱਲੀ ਗੱਲ ਮੰਨਦਾ ਤੇ ਜੀ ਜੀ ਕਰਦਾ ਅੱਗੇ ਪਿੱਛੇ ਫਿਰਦਾ ਰਹਿੰਦਾ।
ਉਹ ਤੂੰ ਕੀ ਚਾਹਣੀ ਐ ਵੀ ਉਹਦੇ ਵਾਂਗੂ ਹੁਣ ਮੈਂ ਵੀ ਤੇਰੇ ਅੱਗੇ ਪਿੱਛੇ ਜੀ ਜੀ ਕਰਦਾ ਫਿਰਾਂ?
ਜੀ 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 ਨਾ ਸਹੀ, ਪਰ ਜਿਹੜੀ ਗੱਲ ਮੈਂ ਤੁਹਾਨੂੰ ਕਹਿਣੀ ਆ, ਘੱਟੋ ਘੱਟ ਉਸ ਤੇ ਤਾਂ ਯਕੀਨ ਰੱਖ ਲਿਆ ਕਰੋ।
ਯਕੀਨ? ਉਹ ਯਕੀਨ ਬਥੇਰਾ ਸ਼ੈਲੀ, ਪਰ ਕੀ ਹੈ ਨਾ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਨਾ ਵੱਜਦੀ।
ਤੁਹਾਡੇ ਕਹਿਣ ਦਾ ਕੀ ਮਤਲਬ ਆ?
ਮੇਰੇ ਕਹਿਣ ਦਾ ਮਤਲਬ ਇਹੀ ਹੈ, ਤੈਂ ਵੀ ਜ਼ਰੂਰ ਮੰਮੀ ਨੂੰ ਕੁਛ ਨਾ ਕੁਛ ਕਿਹਾ ਹੋਊ, ਜਿਹੜੀਆਂ ਮੰਮੀ ਨੇ ਤੈਨੂੰ ਸੁਣਾਈਆਂ ਨੇ। ਮੈਂ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਜਾਣਦਾ, ਉਹਨੇ ਅੱਜ ਤੱਕ ਕਿਸੇ ਦਾ ਬੁਰਾ ਨਹੀਂ ਚਾਹਿਆ ਤੇ ਨਾ ਹੀ ਚਾਹੂਗੀ। ਉਹਨੂੰ ਤਾਂ ਸਗੋਂ ਸ਼ੁਕਰ ਮਨਾਉਣਾ ਚਾਹੀਦਾ ਵੀ ਤੁਹਾਡੀ ਸੱਸ ਤੁਹਾਨੂੰ ਕੁਛ ਕਹਿੰਦੀ ਨਹੀਂ, ਨਹੀਂ ਬਾਹਰੇ ਬਾਹਰੇ ਤਾਂ ਲੋਕਣੀਆਂ ਦੇ ਬੁਰੇ ਹਾਲ ਹੋਏ ਪਏ ਨੇ।
ਹਾਲ ਤਾਂ ਸਾਡਾ ਵੀ ਕੋਈ ਚੰਗਾ ਨਹੀਂ ਇਸ ਘਰੇ। ਬਸ ਗੱਲ ਇਹ ਆ ਵੀ ਜੇ ਮੇਰੇ ਵਰਗੀ ਤੁਹਾਨੂੰ ਕੁਝ ਦੱਸਦੀ ਆ ਨਾ, ਤਾਂ ਤੁਸੀਂ ਯਕੀਨ ਨਹੀਂ ਕਰਦੇ।
ਸ਼ੈਲੀ, ਆਪਣੇ ਵਰਗੀ ਤਾਂ ਲਾਈਫ ਕਿਸੇ ਦੀ ਹੋਣੀ ਨਹੀਂ। ਓਏ ਆਪਾਂ ਤਾਂ ਸਵੇਰੇ ਤਿਆਰ ਹੋ ਕੇ ਨੌਕਰੀਆਂ ਤੇ ਚਲੇ ਜਾਂਦੇ ਆ, ਪਿੱਛੋਂ ਸਾਰਾ ਘਰ ਦਾ ਕੰਮ ਤਾਂ ਮੰਮੀ ਹੀ ਸੰਭਾਲਦੇ ਨੇ। ਓਏ ਆਪਾਂ ਨੂੰ ਆਉਂਦਿਆਂ ਨੂੰ ਤਿਆਰ ਰੋਟੀ ਮਿਲਦੀ ਐ, ਧੋਤੇ ਕੱਪੜੇ ਮਿਲਦੇ ਨੇ, ਹੋਰ ਆਪਾਂ ਨੂੰ ਕੀ ਚਾਹੀਦਾ? ਉਹ ਸ਼ੁਕਰ ਮਨਾਇਆ ਕਰੋ ਮੇਰੀ ਮਾਂ ਦਾ। ਜੇ ਤੁਹਾਨੂੰ ਨੌਕਰੀ ਦੇ ਨਾਲ ਨਾਲ ਘਰ ਦੇ ਕੰਮ ਕਰਨੇ ਪੈ ਜਾਣ ਨਾ, ਬਹੁਤ ਔਖਾ ਹੋ ਜਾਊਗਾ।
ਐਵੇਂ ਨਾ ਬੋਲੀ ਜਾਓ, ਉਹ ਕੁਛ ਨਹੀਂ ਔਖਾ ਹੁੰਦਾ। ਅੱਜ ਨੌਕਰੀ ਦੇ ਨਾਲ ਨਾਲ ਨਾ ਅਸੀਂ ਵੀ ਘਰ ਦੇ ਕੰਮ ਕਰ ਸਕਦੀਆਂ।
ਸ਼ੈਲੀ, ਇਹ ਤਾਂ ਤੂੰ ਬੈਸਣ ਵਾਲੀ ਗੱਲ ਕਰ ਰਹੀ ਐ। ਤੁਸੀਂ ਕਹਿਣੀ ਹੋ ਵੀ ਅਸੀਂ ਘਰ ਦੇ ਕੰਮ ਕਰ ਲਾਂਗੀਆਂ, ਮੈਂ ਕਹਿੰਦਾ ਤੁਹਾਡੇ ਤੋਂ ਨਹੀਂ ਹੋਣੇ। ਛੁੱਟੀ ਵਾਲੇ ਦਿਨ ਤੁਹਾਡਾ ਹਾਲ ਦੇਖਣ ਵਾਲਾ ਹੁੰਦਾ, ਕੋਈ ਸਿਰ ਫੜੀ ਬੈਠੀ ਹੁੰਦੀ ਐ, ਕੋਈ ਲੱਤਾਂ ਗੋਡੇ ਫੜੀ ਬੈਠੀ ਹੁੰਦੀ ਐ ਦੋਨਾਂ ਚੋਂ। ਉਹ ਛੁੱਟੀ ਵਾਲੇ ਦਿਨ ਤਾਂ ਤੁਸੀਂ ਵਿਹਲੀ ਹੀ ਹੁੰਨੀ ਹੋ, ਉਸ ਦਿਨ ਕੰਮ ਨੂੰ ਹੱਥ ਲਾ ਲਿਆ ਕਰੋ। ਪਰ ਤੁਸੀਂ ਤਾਂ ਉਸ ਦਿਨ ਵੀ ਮੇਰੀ ਮਾਂ ਦੀਆਂ ਪੱਕੀਆਂ ਰੋਟੀਆਂ ਖਾਂਦੀ ਹੋ। ਜੇ ਅੱਜ ਉਹਨੇ ਤੁਹਾਨੂੰ ਥੋੜਾ ਜਿਹਾ ਕੁਝ ਕਹਿਤਾ ਤਾਂ ਤੇਰਾ ਮੂੰਹ ਬਣ ਗਿਆ। ਉਹ ਮੇਰੀ ਮਾਂ ਨੇ ਤਾਂ ਕਦੇ ਮੂੰਹ ਨਹੀਂ ਬਣਾਇਆ, ਹਾਲਾਂਕਿ ਉਹ ਸਾਰੇ ਘਰ ਦੇ ਕੰਮ ਕਰਕੇ ਤੁਹਾਡੇ ਮੂਹਰੇ ਧਰ ਦਿੰਦੀ ਐ।
ਮੂੰਹ ਬਣੂ ਵੀ ਕਿਉਂ, ਸਾਡੇ ਪੈਸਿਆਂ ਤੇ ਤਾਂ ਇਹ ਘਰ ਚੱਲਦਾ।
ਸ਼ੈਲੀ, ਇੰਨਾ ਗੁਮਾਨ? ਉਹ ਕੋਈ ਲੋੜ ਨਹੀਂ ਤੇਰੇ ਪੈਸਿਆਂ ਦੀ। ਨਾਲੇ ਜਿਹੜੀ ਕਮਾਈ ਕਰਦੀ ਹੋ ਆਪਦੇ ਲਵੀ ਜਮਾ ਰੱਖਦੀ ਹੋ। ਮੇਰੀ ਮਾਂ ਦੇ ਤਾਂ ਤੁਸੀਂ ਹੱਥ ਤੇ ਇੱਕ ਫੁੱਟੀ ਕੌਡੀ ਨਹੀਂ ਧਰਦੀਆਂ। ਮੇਰੀ ਮਾਂ ਨੂੰ ਤੁਹਾਡੀ ਕਮਾਈ ਦਾ ਰੱਤੀ ਭਰ ਸਹਾਰਾ ਨਹੀਂ। ਇੰਨੀ ਗੁਮਾਨ ਹੈ ਨਾ, ਛੱਡ ਦੇ ਨੌਕਰੀ। ਮੈਂ ਹੈਗਾ, ਇੰਨੀ ਕੁ ਕਮਾਈ ਤਾਂ ਹੈਗੀ ਆ ਵੀ ਮੈਂ ਸਭ ਦਾ ਢਿੱਡ ਭਰ ਸਕਾਂ।
ਆ ਮੇਰੇ ਤੇ ਹੱਥ ਚੱਕ ਕੇ ਨਾ ਤੁਸੀਂ ਚੰਗਾ ਨਹੀਂ ਕੀਤਾ। ਮੈਨੂੰ ਹੁਣ ਬੁਲਾਉਣ ਦੀ ਲੋੜ ਨਹੀਂ ਹੈਗੀ। ਖਾ ਲਿਓ ਆਪਣੇ ਮਾਂ ਦੀਆਂ ਬਣੀਆਂ ਰੋਟੀਆਂ, ਬਣਵਾ ਲਓ ਉਸੇ ਤੋਂ ਕੈੜੀ ਜੀ ਚਾਹ।
ਆ ਗਿਆ ਸਵਾਦ ਹੁਣ, ਨਾਲੇ ਤਾਂ ਮੰਮੀ ਦੀਆਂ ਨਜ਼ਰਾਂ ਤੋਂ ਗਈ, ਨਾਲੇ ਵੀਰ ਜੀ ਤੋਂ ਚੰਡ ਖਾ ਲਈ। ਇਹਨੂੰ ਕਹਿੰਦੇ ਨੇ ਫੁੱਟ ਪਾਓ ਤੇ ਰਾਜ ਕਰੋ।